ਤੇ ਨਾਲੇ ਤੁਹਾਡੀਆਂ ਭੰਨੂ ਦੋਨੇ ਲੱਤਾਂ, ਤੇ ਤੁਸੀਂ ਜਿਹੜਾ ਮੇਰੇ ਤੇ ਪਰਚਾ ਕਰਾਉਣਾ ਕਰਾ ਲਿਓ।
ਵੀਡੀਓ ਪਰ ਵੀਡੀਓ ਚ ਮੈਂ ਨਹੀਂ ਦੀਂਦਾ, ਜਦੋਂ ਇਹਨਾਂ ਦੀ ਬਣੀ ਕੱਲਾ ਕੱਲਾ ਦਿਖਾਉਂ ਫੜ ਫੜ ਕੇ ਵੀ ਆਹ ਤੂੰ ਵੀ ਦੀ ਆਇਆ, ਤੇਰੀ ਮਾਂ ਤੂੰ ਵੀ ਦੀ ਆਇਆ। ਹੁਣ ਤੈਨੂੰ ਉਦੋਂ ਪਤਾ ਨਾਲੇ ਮੈਂ ਘਰੇ ਕਿ ਜਦੇ ਜਿੱਦੇ ਘਰੇ ਵੜਿਆ ਦੀ ਉਹਦੇ ਉਹਨਾਂ ਦੇ।
ਜਿਹੜੇ ਵੀ ਜਦ ਤੇਰੇ ਬੰਦੇ ਹੈਗੇ ਵੀ ਭਾਈ ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ। ਇਹ ਭੈਣ ਦਾ ਯਾਰ ਕੱਲ ਨੂੰ ਹੈ।
ਉਹ ਆਪਾਂ ਨੂੰ ਆਪਾਂ ਨੂੰ ਆਪ- ਆਪਾਂ ਨੂੰ ਵੀ ਫੋਨ ਕਰੂ, ਆਪਾਂ ਕਹਿ ਦਾਂਗੇ। ਹੁਣ ਪਹਿਲਾਂ ਆਪਾਂ ਉਹਨੂੰ ਫੋਨ ਕਰਨਾ ਵਿੱਚ ਵਾਲਾ ਮੈਨੂੰ ਫੋਨ ਕਰਾਉਂਦੇ ਆ।
ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨਹੀਂ ਭੈਣ ਦੀ ਲਾਣਾ ਲਵੇ।
ਮੈਂ ਚੱਕਦੇ ਨਹੀਂ।
ਹਾਂ, ਹੋਰ ਸੈੱਟ ਆ?
ਵਧੀਆ ਵਧੀਆ, ਕੌਣ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel, Facebook page TEJPREET talk ਤੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਕਹਾਣੀ ਜਾਂ ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਸਾਡਾ ਮਕਸਦ ਹੁੰਦਾ ਪੰਜਾਬ ਦੇ ਵਿੱਚ ਜੋ ਚੱਲ ਰਹੇ ਆ ਗੈਂਗਵਾਰ ਦੇ ਹਾਲਾਤ ਜਾਂ ਗੈਂਗਸਟਰਵਾਦ ਦੇ ਹਾਲਾਤ, ਸਾਡੀ ਹਮੇਸ਼ਾ ਉਸ ਦੇ ਮੁੱਦੇ ਦੇ ਉੱਤੇ ਗੱਲ ਹੁੰਦੀ ਹੈਗੀ। ਗੱਲ ਜਾਂ ਕਹਾਣੀ ਦਾ ਕਾਰਨ ਹੁੰਦਾ ਕੋਈ ਨਾ ਕੋਈ ਤੁਹਾਨੂੰ ਚੰਗਾ ਸੁਨੇਹਾ ਦੇਣਾ, ਗੈਂਗਸਟਰਵਾਦ ਦੀ ਚਾਰ ਦਿਨਾਂ ਦੀ ਚਮਕ ਦਮਕ ਦੇ ਪਿੱਛੇ ਦਾ ਦਰਦ ਦਿਖਾਉਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹਾਂਜੀ, ਸਤਾਈ ਮਈ ਨੂੰ ਪਿੰਡ ਕਾਲੇਕੇ ਨੇੜੇ ਧਨੌਲਾ ਦੋ ਧੜਿਆਂ ਦੀ ਟੱਕਰ ਹੁੰਦੀ ਆ। ਦੋ ਧੜਿਆਂ ਦੇ ਜਦੋਂ ਟੱਕਰ ਹੁੰਦੀ ਆ, ਉਸ ਟੱਕਰ ਦੇ ਵਿੱਚ ਇੱਕ ਚੜ੍ਹਦੀ ਬਰੇਸ ਦੇ ਨੌਜਵਾਨ ਰੁਪਿੰਦਰ ਕੁਮਾਰ ਉਰਫ ਸ਼ੈਲੀ ਉਰਫ ਰਵੀ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਜਿਹੜਾ ਪੁਲਿਸ ਦਾ ਪਰਚਾ ਪੈਂਦਾ, ਉਹਨਾਂ ਦੇ ਵਿੱਚ ਇੱਕ ਨਾਮ ਆਉਂਦਾਗਾ ਯਾਦਵਿੰਦਰ ਸਿੰਘ ਉਰਫ ਯਾਦਾ ਫੌਜੀ। ਹੁਣ ਸਾਨੂੰ ਯਾਦਵਿੰਦਰ ਸਿੰਘ ਉਰਫ ਯਾਦੇ ਫੌਜੀ ਦੇ ਸਾਕ ਸੰਬੰਧੀਆਂ ਨੇ ਕਾਲ ਕੀਤੀ। ਜਦੋਂ ਕਾਲ ਕਰਕੇ ਸਾਨੂੰ ਗੱਲ ਕੀਤੀ ਵੀ ਯਾਦੇ ਫੌਜੀ ਦਾ ਨਾਮ ਨਜਾਇਜ਼ ਇਸ ਪਰਚੇ ਦੇ ਨਾਲ ਜੋੜਿਆ ਗਿਆ ਗਾ। ਪਰ ਜਦੋਂ ਮੈਂ ਤੁਹਾਨੂੰ ਕਹਾਣੀ ਸੁਣਾਉਂਗਾ, ਕਹਾਣੀ ਬੜੀ ਗੁੰਝਲਦਾਰ ਆ। ਉਸ ਤੋਂ ਬਾਅਦ ਤੁਹਾਨੂੰ ਮੈਂ ਲਾਸਟ ਤੇ ਜਾ ਕੇ ਦੱਸੂੰਗਾ ਵੀ ਕਿਹੜੀਆਂ-ਕਿਹੜੀਆਂ ਧਾਰਾ ਯਾਦਵਿੰਦਰ ਯਾਦੇ ਫੌਜੀ ਤੇ ਪ੍ਰਗਟ ਤੇ ਹੋਰ ਨੌਜਵਾਨਾਂ ਤੇ ਲੱਗੀਆਂ ਨੇ ਰੁਪਿੰਦਰ ਕੁਮਾਰ ਉਰਫ ਸ਼ੈਲੀ ਰਵੀ ਦੇ ਕਤਲ ਤੋਂ ਬਾਅਦ। ਮਈ ਦੇ ਪਹਿਲੇ ਹਫਤੇ ਦੋ ਹਜ਼ਾਰ ਚੌਵੀ ਦੇ ਵਿੱਚ ਯਾਦੇ ਫੌਜੀ ਦੀ ਰਿਟਾਇਰਮੈਂਟ ਹੁੰਦੀ ਹੈ। ਯਾਦਵਿੰਦਰ ਉਰਫ ਯਾਦੇ ਫੌਜੀ ਦੀ ਪਿੰਡ ਛੰਨਾ, ਇਹ ਫੌਜ ਤੋਂ ਰਿਟਾਇਰਮੈਂਟ ਕਰਾ ਕੇ ਆਪਦੇ ਘਰੇ ਆਉਂਦਾ ਗਾ। ਸਾਡੇ ਸੋਰਸਾਂ ਦੁਆਰਾ ਪਤਾ ਲੱਗਿਆਗਾ, ਅਸੀਂ ਇਸ ਯਾਦਵਿੰਦਰ ਉਰਫ ਯਾਦੇ ਫੌਜੀ ਦਾ ਜ਼ਿਕਰ ਕਾਲੇ ਮਾਨ ਧਨੌਲੇ ਦੀ ਬਾਇਓਗ੍ਰਾਫੀ ਐਨਕਾਊਂਟਰ ਤੋਂ ਬਾਅਦ ਅਸੀਂ ਪਾਈ ਸੀਗੀ, ਉਸ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ। ਯਾਦਵਿੰਦਰ ਉਰਫ ਯਾਦਾ ਫੌਜੀ ਵਿਆਹਿਆ ਵਾ, ਇਸ ਦੀ ਵਾਈਫ ਕੈਨੇਡਾ ਰਹਿੰਦੀ ਹੈਗੀ ਤੇ ਆਪ ਵੀ ਕੈਨੇਡਾ ਤੋਂ ਇਹ ਰਿਟਰਨ ਹੈਗਾ। ਤੇ ਉਸ ਤੋਂ ਬਾਅਦ ਫਿਊਚਰ ਬੜਾ ਬ੍ਰਾਈਟ ਸੀ, ਆਰਮੀ ਦੇ ਵਿੱਚ ਸੀਗਾ, ਆਰਮੀ ਤੋਂ ਬਾਅਦ ਰਿਟਾਇਰਮੈਂਟ ਲੈ ਕੇ ਘਰ ਆਇਆ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਯਾਦਵਿੰਦਰ ਯਾਦ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਸੀਗਾ, ਇਸ ਨੂੰ ਚੁਣੌਤੀ ਦਿੱਤੀ ਸੀਗੀ। ਉਹ ਵੀਡੀਓ ਇਹ ਨਹੀਂ ਪਤਾ ਬਾਹਰੋਂ ਬੈਠ ਕੇ ਪਾਈ ਸੀ ਜਾਂ ਜਦੋਂ ਇਹਦੀ ਆਰਮੀ 'ਚ ਡਿਊਟੀ ਆ ਉਹ ਉਦੋਂ ਪਾਈ ਸੀ ਵੀ ਜੇ ਕੋਈ ਪਿੰਡ ਦੇ ਵਿੱਚ ਨਸ਼ਾ ਵੇਚੂਗਾ ਤੇ ਮੈਂ ਉਹਨਾਂ ਦਾ ਨੁਕਸਾਨ ਕਰੂੰ, ਕਹਿਣ ਦਾ ਭਾਵ ਮੈਂ ਉਹਨਾਂ ਦੀਆਂ ਲੱਤਾਂ ਵੀ ਤੋੜੂੰਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਬਾਈ? ਠੀਕ ਠਾਕ ਹੋ ਸਾਰੇ?
ਆਹ ਵੀਡੀਓ ਮੈਂ ਭਰਾਵਾ ਉਹਨਾਂ ਕਤਰੀੜਾਂ ਦੇ ਪਾ ਰਿਹਾ ਜਿਹੜੀਆਂ ਕਤਰੀੜਾਂ ਪਿੰਡ ਸਮਾਨ ਵੇਚਦੀਆਂ ਜਾਂ ਪਿੰਡੋਂ ਬਾਹਰ ਰਹਿ ਕੇ ਵੇਚਦੀਆਂ, ਠੀਕ ਆ। ਤੁਸੀਂ ਪਿੰਡ ਦਾ ਮਾਹੌਲ ਨਾ ਖਰਾਬ ਕਰੋ, ਵਧੀਆ ਰਹੋਗੇ। ਤੇ ਬਾਕੀ ਜਿਹੜਾ ਬੰਦਾ ਇਸ ਤੋਂ ਪਹਿਲਾਂ ਕੁਛ ਵੀ ਤੁਸੀਂ ਕਰ ਲਿਆ, ਵੇਚ ਲਿਆ, ਵੱਟ ਲਿਆ, ਸਾਨੂੰ ਨਹੀਂ ਪਤਾ ਜੀ, ਹਨਾ। ਤੇ ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਸਿਸਟਮ ਦਾ। ਇਹ ਤਾਂ ਬੜੇ ਮਾਣ ਨਾਲ ਕਹਿੰਦੇ ਮੇਰੇ ਪਿੰਡ ਨਸ਼ਾ ਨਹੀਂ ਹੈਗਾ, ਕੋਈ ਨਸ਼ਾ ਨਹੀਂ ਵੇਚਦਾ, ਕੋਈ ਨਸ਼ਾ ਕਰਦਾ ਨਹੀਂ, ਹਨਾ। ਚੱਲ ਇੱਕ ਦੋ ਮਾੜਾ ਮੋਟਾ ਹੈ ਕਰਦੇ ਸੀ, ਉਹਨਾਂ ਨੂੰ ਕਿਹਾ ਵੀ ਫੋਨ ਕਰਕੇ ਵੀ ਸੁਧਰ ਜਾਓ ਨਾ, ਪਰ ਉਹ ਨਹੀਂ ਸੁਧਰੇ ਤਾਂ ਉਹਨਾਂ ਨੂੰ ਪਤਾ ਲੱਗ ਹੀ ਗਿਆ ਹੁਣ ਜਿੱਥੇ ਬੈਠੇ ਆ ਹਨਾ, ਜਿਹੇ ਜਿਹੀ ਉਹਨਾਂ ਦੀ ਔਕਾਤ ਸੀ ਉਹਨਾਂ ਨਾਲ ਹੋ ਗਈ। ਬਾਕੀ ਜਿਹੜਾ ਬੰਦਾ ਹੁਣ ਨਸ਼ਾ ਵੇਚੂ, ਕੋਈ ਗੋਲੀ ਗੱਟਾ ਜਾਂ ਕੈਪਸੂਲ ਵੇਚੂ, ਦੋ ਦੁਕਾਨਾਂ ਹੀ ਜਿਹੜਾ ਤੁਸੀਂ ਵੀ ਸੁਣ ਲਓ ਵੀਡੀਓ 'ਚ, ਥੋੜਾ ਜਿਹਾ ਮੈਂ ਨਾਂ ਨਹੀਂ ਲੈ ਰਿਹਾ, ਹੋ ਸਕਦਾ ਤੁਸੀਂ ਨਾਂ ਵੇਚਦੇ ਹੋ ਜਾਂ ਹਟ ਗਏ ਹੋ ਹਨਾ, ਤੁਸੀਂ ਕਹਿਣਾ ਬਾਈ ਮੈਨੂੰ ਟਾਰਗੇਟ ਕਰਤਾ, ਤੁਹਾਡਾ ਮੈਂ ਚੱਕ ਕੇ ਸਮਾਨ ਟੋਬੇ 'ਚ ਛੱਡ ਦੇਣਾ, ਠੀਕ ਆ। ਤੇ ਨਾਲੇ ਤੁਹਾਡੀਆਂ ਆਪਾਂ ਨੂੰ ਦੋਨੇ ਲੱਤਾਂ, ਤੇ ਤੁਸੀਂ ਜਿਹੜਾ ਮੇਰੇ ਤੇ ਪਰਚਾ ਕਰਾਉਣਾ ਕਰਾ ਲਿਓ ਜੇ ਤੁਸੀਂ ਨਸ਼ਾ ਵੇਚਣੋਂ ਨਹੀਂ ਹਟੇ ਹਨਾ। ਜੇ ਤੁਹਾਨੂੰ ਕੋਈ ਬੈਲੀ ਬਦਮਾਸ਼ ਕਹਿੰਦਾ ਨਾ ਵੀ ਮੈਂ ਤੁਹਾਡੇ ਨਾਲ ਆ ਨਸ਼ਾ ਵੇਚੋ, ਤਾਂ ਤੁਸੀਂ ਉਹਨੂੰ ਵੀ ਦੱਸ ਦਿਓ, ਠੀਕ ਆ। ਮੈਨੂੰ ਕਰ ਲਏ ਫੋਨ ਵੀ ਹਾਂ ਤੇਰੇ ਪਿੰਡ 'ਚ ਅਸੀਂ ਮਾਹੌਲ ਖਰਾਬ ਕਰਾਂਗੇ, ਤੂੰ ਜੋ ਕਰਨਾ ਕਰ ਲੈ, ਤੇ ਫਿਰ ਮੈਂ ਤੁਹਾਨੂੰ ਕਰਕੇ ਵੀ ਦਿਖਾ ਦੂੰਗਾ, ਠੀਕ ਆ। ਬਾਕੀ ਆਪਣਾ ਧਿਆਨ ਨਾਲ ਰਹੋ, ਐਵੇਂ ਬਿਨਾਂ ਗੱਲ ਤੋਂ ਤੁਸੀਂ ਪਿੰਡ 'ਚ ਗੰਦ ਨਾ ਪਾਓ, ਜਿਹੜਾ ਤੁਸੀਂ ਪਾਉਣਾ ਹੀ ਪਾ ਲਿਆ, ਠੀਕ ਆ। ਇਹ ਨਹੀਂ ਹੁੰਦਾ ਵੀ ਪੰਚਾਇਤ ਨਰਮਾ ਆ, ਸਰਪੰਚ ਨਹੀਂ ਕੋਈ ਕਹਿੰਦਾ ਹਨਾ, ਸਰਪੰਚ ਦਾ ਨਹੀਂ ਸਿਸਟਮ ਹੁੰਦਾ, ਉਹ ਬੰਦਾ ਉਹਦਾ ਨੇਚਰ ਹੋਰ ਹਿਸਾਬ ਦਾ।
ਤੇ ਹੁਣ ਯਾਦਵਿੰਦਰ ਯਾਦੇ ਫੌਜੀ ਦਾ ਦੋਨਾਂ ਨਾਲ ਹੀ ਲਿੰਕ ਜੁੜਦਾ, ਰੁਪਿੰਦਰ ਕੁਮਾਰ ਉਰਫ ਸ਼ੈਲੀ ਨਾਲ ਵੀ ਤੇ ਦੂਸਰਾ ਧੜਾ ਗਾ ਇਹਨਾਂ ਵੱਲੋਂ ਰੁਪਿੰਦਰ ਕੁਮਾਰ ਸ਼ੈਲੀ ਦਾ ਕਤਲ ਕੀਤਾ ਗਿਆ ਉਹਨਾਂ ਨਾਲ ਵੀ ਲਿੰਕ ਜੁੜਦਾ ਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਹਾਣੀ ਗੁੰਝਲਦਾਰ ਆ, ਮੈਂ ਨਾਲ ਨਾਲ ਵੀਡੀਓ ਦੇ ਕਲਿੱਪ ਲਾਏ ਆਗੇ ਜਿਹਦੇ ਵਿੱਚ ਕੁਝ ਆਡੀਓ ਕਾਲਾਂ ਵੀ ਨੇਗੀਆਂ ਤੇ ਕੁਝ ਵੀਡੀਓਜ਼ ਨੇ ਵੀ। ਹੁਣ ਮੈਂ ਤੁਹਾਨੂੰ ਸਾਰੀ ਗੱਲ ਦੱਸ ਦਾਂਗਾ ਵੀ ਯਾਦਵਿੰਦਰ ਯਾਦੇ ਫੌਜੀ ਦਾ ਰਵੀ ਨਾਲ ਕੀ ਲਿੰਕ ਜੁੜਦਾਗਾ ਤੇ ਯਾਦਵਿੰਦਰ ਉਰਫ ਯਾਦੇ ਫੌਜੀ ਦਾ ਰਵੀ ਦੇ ਕਤਲ ਦੇ ਵਿੱਚ ਕਿਉਂ ਲਿੰਕ ਜੁੜਿਆਗਾ। ਪਹਿਲਾਂ ਤਾਂ ਹੁਣ ਤੁਹਾਨੂੰ ਮੈਂ ਕਤਲ ਦੀ ਗੱਲ ਦੱਸ ਦਾਂਗਾ। ਸਤਾਈ ਮਈ ਤੋਂ ਕੁਝ ਦਿਨ ਪਹਿਲਾਂ ਰਵੀ ਕਾਲੇਕੇ ਦੀ ਜਾਣੀ ਕਿ ਰੁਪਿੰਦਰ ਕੁਮਾਰ ਸ਼ੈਲੀ ਦੀ ਲੜਾਈ ਹੁੰਦੀ ਹੈਗੀ। ਇੱਕ ਨੌਜਵਾਨ ਕਾਲੇਕੇ ਪਿੰਡ ਦਾ ਹੀ ਆ, ਉਸ ਨੂੰ ਬੁਲਟ ਕਹਿੰਦੇ ਆ। ਉਹਨਾਂ ਦੀ ਵਾਦੀ, ਜਿਵੇਂ ਸੰਗਰੂਰ ਬਰਨਾਲੇ ਦੇ ਇਹਨਾਂ ਏਰੀਆ ਦੇ ਵਿੱਚ ਜਿਹੜਾ ਕੋਈ ਘਰ ਦੇ ਅੱਗੇ ਜਗ੍ਹਾ ਪਈ ਹੋਵੇ ਜਾਂ ਫਾਲਤੂ ਜਗ੍ਹਾ ਕਿਸੇ ਕੰਮਾਂ ਨੂੰ ਵਰਤਦੇ ਹੋਈਏ, ਉਹਨੂੰ ਇਹ ਵਾਦੀ ਕਹਿ ਦਿੰਦੇ ਆ। ਉੱਥੇ ਲੜਾਈ ਹੁੰਦੀ ਆ, ਪੰਜ ਸੱਤ ਜਾਣੇ ਰਵੀ ਹੁਣਾਂ ਦੇ ਦੋਸਤ ਹੁੰਦੇ ਹੈਗੇ ਤੇ ਦੂਸਰੇ ਧੜੇ ਦੇ ਬੰਦੇ ਹੁੰਦੇ ਆ, ਇੱਕ ਦੂਜੇ ਨਾਲ ਕੁੱਟਮਾਰ ਕਰਦੇ ਹੈਗੇ। ਜਦੋਂ ਕੁੱਟਮਾਰ ਕਰਦੇ ਹੈਗੇ ਉਸ ਤੋਂ ਬਾਅਦ ਰਵੀ ਕਾਲੇਕੇ ਉਰਫ ਰੁਪਿੰਦਰ ਕੁਮਾਰ ਸ਼ੈਲੀ ਉਰਫ ਰਵੀ ਕਾਲੇਕੇ ਯਾਦਵਿੰਦਰ ਯਾਦੇ ਫੌਜੀ ਨੂੰ ਫੋਨ ਕਰਦਾਗਾ। ਫੋਨ ਕਰਕੇ ਇਹ ਗੱਲ ਕਹਿੰਦਾਗਾ ਵੀ ਯਾਦਵਿੰਦਰ ਯਾਦੇ, ਤੂੰ ਆਪਦੇ ਬੰਦਿਆਂ ਨੂੰ, ਜੋ ਵੀ ਤੇਰੇ ਬੰਦੇ ਆ ਉਹਨਾਂ ਨੂੰ ਕਹਿ ਦੇ ਮੇਰੀ ਗੱਲ 'ਚ ਨਾ ਆਉਣ, ਮੇਰੀ ਪਰਸਨਲ ਲੜਾਈ ਆ।
ਕਿਹੜੇ ਇਹ ਤੀਹ ਪੈਂਤੀ ਜਾਣੇ,
ਇੰਨੇ ਵਾਲੇ ਸੀ ਇਹ?
ਅਸੀਂ ਬਾਰਾਂ ਜਾਣੇ ਸੀਗੇ।
ਕਿੱਥੇ ਲੜ ਪਏ ਸੀ?
ਉਹ ਬ- ਉੱਥੇ ਆਪਣਾ ਬੁਲਟ ਕੀ ਬਾਦੀ ਗਏ ਆ ਇਹਨਾਂ ਦੇ ਘਰ ਦੇ ਲਵੀ ਮੁੰਨੇ ਕੇ।
ਰਾ- ਰਾਤ ਲੜਿਆ?
ਹੈਂ?
ਰਾਤ?
ਨਾ ਨਾ ਨਾ, ਅਹ ਸ਼- ਆਪਣਾ ਲੜਿਆ ਗਿਆ ਸੀ ਪੰਜ ਕੁ ਛੇ ਸਾਢੇ ਕੁ ਪੰਜ ਵਜੇ।
ਗੱਲ ਕੀ ਹੋ ਗਈ?
ਗੱਲ ਤਾਂ ਟਾਈਮ ਆਂਦਾ ਸੀ, ਇੱਕ ਮੁੰਡਾ ਜਿਹਾ ਸੀ ਮੰਡੀ ਮੰਡੀ ਵਾਲਾ,
ਹਾਂ।
ਉਹ ਟਾਈਮ ਬੰਨਦਾ ਸੀਗਾ, ਬੰਨਦਾ ਉਹਦਾ।
ਅੱਛਾ। ਬੰ ਬੰਟੀ ਨੂੰ ਪਤਾ?
ਹਾਂ, ਉਹਦੇ ਉਹਦੇ ਤਾਂ ਮੈਂ ਮਾਰੀ ਨੀ ਚੱਲ ਤੋਂ ਤਿੰਨੇ ਜਾਣੇ ਸਾਨੂੰ ਲਾਗਾ ਅੜ ਗਏ ਸੀਗੇ। ਮੈਂ ਹੁਣ ਇਹਨਾਂ ਦੇ ਹੈਂ
ਬੰਟੀ ਨੂੰ ਪਤਾ ਗੱਲ ਦਾ? ਬੰਟੀ ਨੂੰ ਪਤਾ?
ਬੰਟੀ ਨੂੰ ਨਹੀਂ ਪਤਾ ਸ਼ਾਇਦ, ਪਤਾ ਹੋਊ ਬੰਟੀ ਨੂੰ ਵੀ, ਤੂੰ ਆ ਕੇ ਪੁੱਛ ਲਈ ਬਈ ਆਪਦੇ ਆ ਜਿਹੜੇ ਵੀ ਜਦ ਤੇਰੇ ਬੰਦੇ ਹੈਗੇ ਵੀ ਭਾਈ ਤੂੰ ਆਪ ਹੀ ਕਹਿ ਦੀ ਉਹਨਾਂ ਨੂੰ, ਕਹੇ ਰਵੀ ਦੀ ਲੜਾਈ ਆ, ਮੇਰੀ ਆਪਦੀ ਲੜਾਈ ਆ ਇਹ।
ਅੱਛਾ ਅੱਛਾ।
ਇਹ ਭੈਣ ਦਾ ਯਾਰ ਕੱਲ ਨੂੰ ਹੈ
ਉਹ ਆਪਾਂ ਨੂੰ ਆਪਾਂ ਨੂੰ ਆਪ- ਆਪਾਂ ਨੂੰ ਵੀ ਫੋਨ ਕਰੂ, ਆਪਾਂ ਕਹਿ ਦਾਂਗੇ। ਹੁਣ ਪਹਿਲਾਂ ਆਪਾਂ ਉਹਨੂੰ ਫੋਨ ਕਰਨਾ ਵਿੱਚ ਵਾਲਾ ਵੀ ਮੈਨੂੰ ਫੋਨ ਕਰਾਉਂਦੇ ਆ।
ਬਾਅਦ ਜਦੋਂ ਤੈਨੂੰ ਫੋਨ ਲਾਇਆ, ਤੈਨੂੰ ਲੋੜ ਹੀ ਨਹੀਂ ਭੈਣ ਦੀ ਲੜ ਲਵੇ।
ਮੈਂ ਚੱਕਦੇ ਨਹੀਂ।
ਹਾਂ, ਹੋਰ ਰੈਟਾ।
ਵਧੀਆ ਵਧੀਆ, ਕੌਣ?
ਹੁਣ ਯਾਦਵਿੰਦਰ ਯਾਦੇ ਨੂੰ ਉਹ ਫੋਨ ਕਿਉਂ ਕਰਦਾ? ਹੁਣ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਯਾਦਵਿੰਦਰ ਯਾਦਾ ਜਦੋਂ ਆਰਮੀ ਦੇ ਵਿੱਚ ਸੀ, ਯਾਦਵਿੰਦਰ ਯਾਦੇ ਦੇ ਫਾਦਰ ਦੇ ਕੋਈ ਸੱਟਾ ਮਾਰਦਾ ਯਾਦਵਿੰਦਰ ਯਾਦੇ ਦੇ ਹੀ ਚਾਚੇ ਤਾਇਆਂ ਦਾ ਪੁੱਤ, ਉਸ ਦੀਆਂ ਲੱਤਾਂ ਬਾਹਾਂ ਤੇ ਸੱਟਾਂ ਮਾਰਦਾ। ਉਸ ਦੀ ਰੜਕ ਦੇ ਵਿੱਚ ਯਾਦਵਿੰਦਰ ਯਾਦਾ ਫੌਜੀ ਕੰਟੈਕਟ ਕਰਦਾਗਾ ਰਵੀ ਨਾਲ। ਇਹੀ ਰਵੀ ਕਾਲੇਕੇ ਆਪਣੇ ਦੋਸਤਾਂ ਨਾਲ ਮਿਲ ਕੇ ਯਾਦਵਿੰਦਰ ਯਾਦੇ ਫੌਜੀ ਦਾ ਕੰਮ ਕਰਦਾ, ਯਾਨੀ ਕਿ ਯਾਦਵਿੰਦਰ ਯਾਦੇ ਦੀ ਟਿਪ ਆਫ ਤੇ ਉਸ ਦੇ ਚਾਚੇ ਦੇ ਮੁੰਡੇ ਦੀਆਂ ਲੱਤਾਂ ਤੋੜ ਜਾਂਦਾਗਾ, ਲੱਤਾਂ ਤੇ ਸੱਟਾਂ ਮਾਰ ਜਾਂਦਾਗਾ ਜਦੋਂ ਉਹ ਟਰਾਈਡੈਂਟ ਤੋਂ ਤੋਂ ਵਾਪਸ ਘਰੇ ਆਉਂਦਾ ਹੁੰਦਾਗਾ। ਉਸ ਕਾਰਨ ਯਾਦਵਿੰਦਰ ਯਾਦੇ ਨਾਲ ਰਵੀ ਕਾਲੇਕੇ ਦੀ ਨੇੜਤਾ ਸੀਗਾ। ਕਹਿਣ ਦਾ ਭਾਵ ਵੀ ਬਹੁਤ ਲੋਕ ਕਹਿ ਰਹੇ ਆ ਵੀ ਯਾਦਵਿੰਦਰ ਯਾਦੇ ਪਿੱਛੇ ਰਵੀ ਕਾਲੇਕੇ ਨੇ ਆਪ ਦੇ ਉੱਪਰ ਕੇਸ ਵੀ ਪਵਾਇਆ। ਦੂਸਰੇ ਪਾਸੇ ਜੇ ਮੈਂ ਤੁਹਾਨੂੰ ਦੂਸਰੇ ਪਾਸੇ ਮੈਂ ਗੱਲ ਦੱਸਾਂ ਵੀ ਗੱਲ ਰਵੀ ਕਾਲੇਕੇ ਨਾਲ ਰੜਕ ਦੀ ਗੱਲ ਕਿੱਥੋਂ ਜੁੜੀ ਆ, ਜੋ ਲੋਕ ਦੂਸਰੇ ਧੜੇ ਦੇ ਕਹਿ ਰਹੇ ਆ। ਯਾਦਵਿੰਦਰ ਯਾਦਾ ਵੀ ਦੋਨੇ ਪਾਸੇ ਵਰਤਦਾ ਸੀ, ਉਸ ਦਾ ਨਾਮ ਇਸ ਕਰਕੇ ਆਇਆ। ਜਿਸ ਦਿਨ ਰਵੀ ਦਾ ਕਤਲ ਹੁੰਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆਗਾ, ਸਤਾਈ ਮਈ ਤੋਂ ਪਹਿਲਾਂ ਇਹਨਾਂ ਦੀਆਂ ਕਈ ਵਾਰ ਲੜਾਈਆਂ ਹੁੰਦੀਆਂ। ਜਦੋਂ ਇਹ ਬੁਲਟ ਕੇ ਜਗ੍ਹਾ, ਜਿੱਥੇ ਮੈਂ ਪਹਿਲਾਂ ਗੱਲ ਕੀਤੀ, ਬੁਲਟ ਕੀ ਵਾਦੀ ਦੇ ਵਿੱਚ ਲੜਦੇ ਆ, ਉਸ ਤੋਂ ਕੁਝ ਦਿਨ ਬਾਅਦ ਹੀ ਇਸੇ ਰੰਜਿਸ਼ ਨੂੰ ਲੈ ਕੇ ਰਵੀ ਨੂੰ ਧਨੌਲੇ ਬੱਸ ਸਟੈਂਡ ਦੇ ਵਿੱਚ ਘੇਰਿਆ ਜਾਂਦਾ ਗਾ। ਘੇਰ ਕੇ ਉਸ ਦੀ ਕੁੱਟਮਾਰ ਕਰੀ ਜਾਂਦੀ ਆ ਤੇ ਕੁੱਟਮਾਰ ਕਰਕੇ ਉਹੀ ਪਿੰਡ ਵਾਲੇ ਵਿਅਕਤੀਆਂ ਵੱਲੋਂ ਵੀਡੀਓ ਵਾਇਰਲ ਕਰ ਦਿੱਤੀ ਜਾਂਦੀ ਆ। ਮੈਂ ਉਹ ਵੀਡੀਓ ਨਾਲ ਵੀ ਲਾਈ ਆ ਕਲਿੱਪ।
ਬੱਸ ਸਟੈਂਡ 'ਚ ਲਾਈਵ ਸ਼ੋਅ ਚੱਲਦਾ, ਦੇਖੋ ਪੂਰਾ ਜ਼ਬਰਦਸਤ ਲਾਈਵ ਸ਼ੋਅ ਚੱਲ ਰਿਹਾ ਹੈ। ਦੇਖੋ ਲਾਈਵ ਸ਼ੋਅ।
ਉਸੇ ਹੀ ਰੜਕ ਨੂੰ ਲੈ ਕੇ ਇੱਕ ਦੋ ਦਿਨਾਂ ਬਾਅਦ ਰਵੀ ਆਪਣੇ ਪਿੰਡ ਵਾਲੇ ਵਿਰੋਧੀਆਂ ਦੇ ਖਿਲਾਫ, ਜਿਨ੍ਹਾਂ ਨਾਲ ਉਸ ਦੀ ਲੜਾਈ ਚੱਲਦੀ ਆਉਂਦੀ ਆ, ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਗੇਟ ਭੰਨੇ ਆਉਂਦਾ, ਉਹਨਾਂ ਨੂੰ ਲੱਭਦਾ ਗਾ, ਗੇਟਾਂ ਦੇ ਵਿੱਚ ਤਿੱਖੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਦਾ। ਤੇ ਉਸ ਤੋਂ ਬਾਅਦ ਰਵੀ ਚਲਿਆ ਜਾਂਦਾ ਪਟਿਆਲੇ। ਜਦੋਂ ਰਵੀ ਪਟਿਆਲੇ ਚਲਿਆ ਜਾਂਦਾ ਆਪਦੇ ਦੋਸਤਾਂ ਸਮੇਤ, ਤਾਂ ਰਵੀ ਨੂੰ ਫੋਨ ਕਰਕੇ ਸੱਦਿਆ ਜਾਂਦਾ ਹੈਗਾ। ਜਦੋਂ ਰਵੀ ਨੂੰ ਫੋਨ ਕਰਕੇ ਸੱਦਿਆ ਜਾਂਦਾ ਵੀ ਸਤਾਈ ਮਈ ਦਾ ਦਿਨ ਹੁੰਦਾ ਹੈਗਾ ਵੀ ਹੁਣ ਤੂੰ ਵਾਪਸ ਆ, ਵਾਪਸ ਆ ਕੇ ਸਾਡੇ ਨਾਲ ਦੇਖ ਜੋ ਤੂੰ ਦੇਖਣਾ, ਜੋ ਤੂੰ ਕਰਨਾ। ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆਂਗਾ ਵੀ ਚੜ੍ਹਦੀ ਬਰੇਸ ਦੀ ਉਮਰ ਦੇ ਮੁੰਡਿਆਂ ਦੇ ਦਿਮਾਗ 'ਚ ਕੀੜਾ ਹੁੰਦਾ ਵੀ ਟਾਈਮ ਬੰਨ੍ਹ ਕੇ ਲੜਾਈ ਕਰਨੀ ਆ, ਤਾਂ ਆਪਣੇ ਦੋਸਤਾਂ ਸਮੇਤ ਰਵੀ ਪਟਿਆਲੇ ਕਿਉਂ ਵਾਪਸ ਆਉਂਦਾ ਹੈਗਾ ਸਤਾਈ ਮਈ ਨੂੰ? ਇਹ ਵੀ ਕਈ ਜਾਣੇ ਹੁੰਦੇ ਆ ਕਿ ਇਹਨਾਂ ਦੇ ਵੀ ਗਿਣਤੀ ਅੱਠ ਦਸ ਜਾਣਿਆਂ ਦੀ ਹੁੰਦੀ ਆ ਤੇ ਜਿਹੜਾ ਦੂਜਾ ਧੜਾ ਹੁੰਦਾ ਹੈਗਾ, ਜਿਨ੍ਹਾਂ ਤੇ ਹੁਣ ਕੇਸ ਨਾਮਜ਼ਦ ਹੋਇਆ ਪ੍ਰਗਟ ਹੋਣਾ ਦਾ, ਉਹਨਾਂ ਦੀ ਵੀ ਗਿਣਤੀ ਕਾਫੀ ਹੁੰਦੀ ਹੈ। ਇਹ ਜਦੋਂ ਲੜਾਈ ਦੀ ਸ਼ੁਰੂਆਤ ਹੁੰਦੀ ਹੈ, ਖੜੇ ਹੁੰਦੇ ਹੈਗੇ, ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ ਇੱਕ ਫਾਇਰ ਬੱਬੂ ਸ਼ਰਮਾ, ਜੋ ਕਿ ਰੁਪਿੰਦਰ ਕੁਮਾਰ ਸ਼ੈਲੀ ਦੇ ਚਾਚੇ ਦਾ ਮੁੰਡਾ ਸੀ ਨੌਜਵਾਨ, ਤੇ ਰੁਪਿੰਦਰ ਕੁਮਾਰ ਸ਼ੈਲੀ ਦੇ ਸਿਰ 'ਚ ਗੋਲੀ ਲੱਗਦੀ ਆ ਤੇ ਜਦੋਂ ਇਹ ਡਿੱਗ ਪੈਂਦਾ, ਉਸ ਤੋਂ ਬਾਅਦ ਕਹਿੰਦੇ ਤੇਜ਼ਧਾਰ ਹਥਿਆਰਾਂ ਨਾਲ ਹੋਰ ਵੀ ਇਹਦੇ ਤੇ ਵਾਰ ਕੀਤੇ ਜਾਂਦੇ ਹੈਗੇ ਵੀ ਇਹ ਬਚ ਨਾ ਜਾਵੇ। ਹੁਣ ਜਿਹੜਾ ਜਾਦੇ ਫੌਜੀ ਦਾ ਲਿੰਕ ਜੁੜਿਆ, ਜਾਦੇ ਫੌਜੀ ਦਾ ਲਿੰਕ ਇਸ ਕਰਕੇ ਜੁੜਿਆ, ਜਦੋਂ ਮੈਂ ਰੁਪਿੰਦਰ ਕੁਮਾਰ ਸ਼ੈਲੀ ਦੇ ਦੋਸਤਾਂ ਨਾਲ ਜਾਂ ਉਹਦੇ ਸਾਕ ਸੰਬੰਧੀਆਂ ਨਾਲ ਗੱਲ ਕੀਤੀ, ਕਹਿੰਦੇ ਵੀ ਯਾਦਵਿੰਦਰ ਯਾਦੇ ਦੀ ਨੌਂ ਮਿੰਟ ਸਾਡੇ ਬੰਦੇ ਨਾਲ ਉਸ ਦਿਨ ਗੱਲ ਹੁੰਦੀ ਹੈ ਤੇ ਯਾਦਵਿੰਦਰ ਯਾਦਾ ਫੌਜੀ ਆਪਣੀ ਗੱਡੀ ਤੇ ਕਾਲੇਕੇ ਪਿੰਡ ਦੂਜੇ ਧੜੇ ਕੋਲੇ ਆ ਕੇ ਜਾਂਦਾ ਤੇ ਉਹ ਕਿਸੇ ਕੋਲੇ ਇਹ ਗੱਲ ਵੀ ਕਹਿੰਦਾ ਹੈਗਾ ਵੀ ਮੈਂ ਰਵੀ ਨੂੰ ਮਾਰਨ ਲਈ ਬੰਦੇ ਤੋਰ ਤੇ ਜਾਂ ਮੈਂ ਰਵੀ ਨੂੰ ਮਾਰਨ ਤੇ ਬੰਦਿਆਂ ਨੂੰ ਹਥਿਆਰ ਦਿੱਤੇ, ਕਿਉਂਕਿ ਰਵੀ ਦੇ ਨਾਲ ਜੋ ਮੁੰਡਾ ਜ਼ਖਮੀ ਹੋਇਆ ਸੀਗਾ ਉਸਨੇ ਵੀ ਇਹੀ ਬਿਆਨ ਦਿੱਤਾਗਾ। ਮੈਂ ਉਹ ਵੀ ਬਿਆਨ ਨਾਲ ਲਾਉਂ ਵੀ ਜੋ ਪਿਸਤੌਲ ਸੀਗੇ ਚੋਣ ਜਾਬਤੇ ਦੇ ਵਿੱਚ ਉਹਨਾਂ ਕੋਲੇ ਆਏ, ਉਹ ਯਾਦਵਿੰਦਰ ਉਰਫ ਯਾਦੇ ਫੌਜੀ ਨੇ ਦਿੱਤੇ ਆ। ਹੁਣ ਕਹਿੰਦੇ ਯਾਦਵਿੰਦਰ ਉਰਫ ਯਾਦੇ ਫੌਜੀ ਨੂੰ ਰੜਕ ਇਹ ਸੀ, ਯਾਦਵਿੰਦਰ ਉਰਫ ਯਾਦੇ ਫੌਜੀ ਦੇ ਪਿੰਡ ਦਾ ਨੌਜਵਾਨ ਇੱਕ ਬਾਰੀਆ ਤੇ ਰਵੀ, ਇਹ ਅੱਜ ਤੋਂ ਕਈ ਮਹੀਨੇ ਪਹਿਲਾਂ ਫੜੇ ਜਾਂਦੇ ਆ। ਸੀਆਈ ਸਟਾਫ ਇਹਨਾਂ ਤੋਂ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਕੱਟਾ ਬਰਾਮਦ ਕਰਦੀ ਹੈ। ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਇਹ ਅਸਲਾ ਹਥਿਆਰ ਕਿਉਂ ਲਿਆਂਦਾ, ਤਾਂ ਇਹ ਕਹਿੰਦੇ ਹੈਗੇ ਵੀ ਅਸੀਂ ਯਾਦਵਿੰਦਰ ਉਰਫ ਯਾਦੇ ਫੌਜੀ ਦਾ ਨੁਕਸਾਨ ਕਰਨਾ ਸੀ। ਉਹ ਕਿਹਾ ਗਿਆ ਸੀ ਯਾਦਵਿੰਦਰ ਯਾਦੇ ਫੌਜੀ ਦੇ ਹੀ ਪਿੰਡ ਦੇ ਮੁੰਡੇ ਬਾਰੀਏ ਵੱਲੋਂ। ਤੇ ਕਹਿੰਦੇ ਯਾਦਵਿੰਦਰ ਯਾਦੇ ਫੌਜੀ ਨੂੰ ਇਹ ਵੀ ਇੱਕ ਰੜਕ ਸੀ ਵੀ ਇਹ ਕਾਲੇ ਧਨੌਲੇ ਵਾਲੇ ਦੇ ਬੰਦਿਆਂ ਨਾਲ ਵਰਤਦਾ, ਮੇਰੇ ਪਿੰਡ ਦੇ ਲੋਕਾਂ ਨਾਲ ਵਰਤਦਾ, ਕਿਉਂਕਿ ਉਹਦਾ ਪਿੰਡ ਦੇ ਵਿੱਚ ਵੀ ਡਿਸਪਿਊਟ ਚੱਲ ਰਿਹਾ ਸੀਗਾ। ਇਸੇ ਰੜਕ ਨੂੰ ਲੈ ਕੇ ਕਹਿੰਦੇ ਵੀ ਉਹ ਯਾਦਵਿੰਦਰ ਉਰਫ ਯਾਦਾ ਫੌਜੀ ਦੋਨੇ ਪਾਸੇ ਉਂਗਲਾਂ ਲਾਉਂਦਾ ਰਿਹਾ, ਸਾਡੇ ਬੰਦੇ ਨੂੰ ਵੀ ਕਹਿੰਦਾ ਰਿਹਾ ਤੇ ਦੂਸਰੇ ਧੜੇ ਨੂੰ ਵੀ ਕਹਿੰਦਾ ਰਿਹਾ।
ਹੁਣ ਤੋਂ ਇੱਕ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ, ਆਏ ਤੇ ਉਹਨਾਂ ਕੋਲੇ ਪਿਸਟਲ ਸੀ, ਸਾਡੇ ਪਿੰਡ ਦੀ ਨੰਗ ਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ। ਕਿ ਪਿੰਡ 'ਚ ਹੀ ਸੀ ਜੀ। ਆਪਦਾ ਬੈਂਕ ਕੋਲੇ ਖੜੇ ਸੀ ਜੀ, ਏਟੀਐਮ ਕੋਲੇ, ਤੇ ਆ ਕੇ ਫਾਇਰਿੰਗ ਹੋਈ ਹੈ ਜੀ, ਫਾਇਰ ਮਾਰੇ ਉਹਨਾਂ ਨੇ। ਹੁਣੇ ਜੀ ਪੰਦਰਾਂ ਵੀਹ ਕੁ ਤੀੜਾਂ ਹੈਗੀਆਂ ਸੀ ਜੀ। ਮੇਰਾ ਨਾਲ ਮੇਰਾ ਭਾਈ ਸੀ ਜੀ ਰੁਪਿੰਦਰ ਸ਼ਰਮਾ, ਅਸੀਂ ਚਾਰ ਜਾਣੇ ਸੀਗੇ ਜੀ, ਦੋ ਮੋਟਰਸਾਈਕਲਾਂ ਤੇ ਸੀ। ਰਿਹਾ ਨਹੀਂ ਜੀ, ਆਉਣ ਸਾਰ ਸਿੱਧਾ ਫਾਇਰ ਹੀ ਮਾਰਿਆ ਜੀ। ਪਹਿਲਾ ਫਾਇਰ ਮੇਰੇ ਵੱਜਿਆ ਜੀ, ਦੂਜਾ ਉਹਦੇ ਵੱਜ ਗਿਆ, ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ, ਉਹਦੇ ਵੱਜਣ ਦਾ ਇਦੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਜੀ। ਤਾਂ ਹੈਗੇ ਸੀ ਜੀ ਗੜਾਸੇ ਗੜੂਸੇ ਹੈਗੇ ਸੀ ਜੀ, ਹੋਰ ਹਥਿਆਰ ਹੈਗੇ ਸੀ ਜੀ। ਇੱਕ ਦੋ ਵਾਰੀ ਧਨੌਲੇ ਕੁੱਟ ਗਏ ਜੀ ਉਹ ਇੱਥੇ ਆਪਣੇ ਬੱਸ ਸਟੈਂਡ ਤੇ ਜੀ, ਉਹੀ ਗੱਲ ਚੱਲ ਰਹੀ ਸੀ। ਇੱਕ ਤਾਂ ਜੀ ਮੁੰਨਾ ਜੀ, ਇੱਕ ਕਿੰਦੀ ਚੋਰ ਆ ਤੇ ਇੱਕ ਜੀ ਆਹ ਇੱਥੋਂ ਆ ਸਾਡੇ ਗੁਆਂਢ ਤੋਂ ਹੀ ਆ ਜੀ ਮੁੰਡਾ, ਮੈਂ ਠੋਲੂ ਠੋਲੂ ਕਹਿ ਦਿੰਦੇ ਨੇ ਜਵਾਕ ਜਿਹਾ ਜੀ। ਪੰਜ ਚਾਰ ਦਾ ਮੈਨੂੰ ਪਤਾ ਜੀ ਇਹਨਾਂ ਦਾ, ਹੋਰ ਮੈਨੂੰ ਪਤਾ ਨਹੀਂ ਸੀ ਜੀ। ਸੰਨਾ ਦਾ ਜੀ ਇੱਕ, ਉਹ ਦੋਗਲਾ ਬੰਦਾ ਜੀ, ਇਹਦੇ ਨਾਲ ਵੀ ਗੱਲ ਕਰਦਾ ਸੀ, ਉਹਨਾਂ ਨਾਲ ਵੀ ਗੱਲ ਕਰਦਾ ਸੀ। ਉਹ ਅੱਜ ਉਹਨੀ ਉਹਦੇ ਹੀ ਅਸਲਾ ਸੀਗਾ ਜੀ, ਉਹਦੇ ਕੋਲੋਂ ਸਾਰਾ ਕੁਛ ਆਇਆ ਹੋਇਆ ਜੀ। ਅਸੀਂ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ, ਸਾਰੇ ਦੂਜੇ ਹੀ ਸੀਗੇ ਜੀ।
ਉਸ ਦਿਨ ਜਿਸ ਦਿਨ ਇਹ ਲੜਾਈ ਹੁੰਦੀ ਉਹਦੇ ਜਾ ਕੇ ਵੀ ਆਇਆ ਤੇ ਉਹਨਾਂ ਨੇ ਇਹ ਦੋਸ਼ ਲਾਏ ਆ ਕਿ ਵੀ ਅਸਲਾ ਵੀ ਜਿਹੜਾ ਸੀਗਾ ਸਾਰਾ ਉਹ ਯਾਦਵਿੰਦਰ ਉਰਫ ਯਾਦੇ ਫੌਜੀ ਨੇ ਪ੍ਰੋਵਾਈਡ ਕਰਾਇਆ ਗਾ। ਸੋ ਇਹ ਗੱਲ 'ਚ ਕਿੰਨੀਆਂ ਕੁ ਸੱਚਾਈਆਂ ਨੇ ਦੇ ਕਾਨੂੰਨ ਤੈਅ ਕਰੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਪਰ ਆਪਾਂ ਕਿਸੇ ਨੂੰ ਜਸਟੀਫਾਈ ਨਹੀਂ ਕਰਦੇ। ਆਪਾਂ ਜੋ ਗਰਾਊਂਡ ਰਿਐਲਿਟੀ ਤੇ ਜਾ ਕੇ ਜੋ ਜੋ ਆਪਾਂ ਨੂੰ ਸਬੂਤਾਂ ਸਮੇਤ ਕੁਝ ਗੱਲਾਂ ਮਿਲੀਆਂ ਨੇ, ਆਪਾਂ ਤੁਹਾਡੇ ਸਾਹਮਣੇ ਉਹ ਪੇਸ਼ ਕੀਤੀਆਂ ਨੇ। ਮੈਂ ਤੁਹਾਨੂੰ ਇੱਕ ਕਾਲ ਹੋਰ ਸੁਣਾਉਣਾਗਾ ਜਿਹੜੀ ਜਿਸ ਦਿਨ ਰਵੀ ਦਾ ਕਤਲ ਹੁੰਦਾਗਾ ਉਸ ਤੋਂ ਕੁਝ ਹੀ ਘੰਟੇ ਪਹਿਲਾਂ ਰਵੀ ਉਹਨਾਂ ਨੂੰ ਫੋਨ ਕਰਕੇ ਕਹਿੰਦਾ ਵੀ ਜਿਨ੍ਹਾਂ ਨੇ ਮੇਰੀ ਧਨੌਲੇ ਕੁੱਟਮਾਰ ਕਰਾਈ, ਉਹਨਾਂ ਨੇ ਮੇਰੀ ਵੀਡੀਓ ਵਾਇਰਲ ਕਰੀ, ਉਸ ਵੀਡੀਓ ਦੇ ਵਿੱਚ ਜਿਹੜੇ ਜਿਹੜੇ ਬੰਦੇ ਮੇਰੇ ਪਿੰਡ ਦੇ ਆਏ ਆ ਉਹ ਮੈਂ ਪਛਾਣ ਲਏ ਆ।
ਜੋ ਤੇਰੇ
ਉਹ ਦੇ ਦੋ ਮੂੰਹ ਬੰਨਿਆ ਹੋਇਆ ਸੀ ਉਹਦਾ।
ਹੈਂ
ਮੂੰਹ ਤਾਂ ਬੰਨਿਆ ਹੋਇਆ ਸੀ ਉਹਦਾ।
ਕਿਹਦਾ?
ਕਾਕੂ ਦਾ।
ਅੱਛਾ, ਮੂੰਹ ਬੰਨਿਆ ਹੋਇਆ ਸੀਗਾ, ਧਨੌਲੇ ਤੋਂ ਸੀ ਉਹ।
ਹੂੰ। ਹਾਂ।
ਜਦੋਂ ਮੈਂ ਬੁਲਟ ਕੀ ਬਾਦੀ ਚ ਆਇਆ, ਜੋ ਮੁੰਨੇ ਵਰਗੇ ਸਾਰੇ ਭਜਾਇਆ
ਹਾਂ। ਉਹ ਵੀ ਕਿੰਦੇ ਵਰਗੇ, ਕਿੰਦਾ ਵੀ ਸੀ।
ਨਾ, ਕਿੰਦਾ ਤਾਂ ਮੇਰੇ ਨਾਲ ਸੀਗਾ, ਜੋ ਮੁੰਨੇ ਵਰਗੇ ਸਾਰੇ ਭਜਾਇਆ।
ਉਹ ਕਾਕੂ ਵੀ ਤੇਰੇ ਨਾਲ ਹੀ ਸੀ।
ਹੈਗਾ ਸੀ ਮੇਰੇ ਨਾਲ ਹੀ ਸੀ, ਮੈਨੂੰ ਪਤਾ, ਜੋ ਮੁੰਨੇ ਵਰਗੇ ਭਜਾਇਆ।
ਹਾਂ।
ਮੁੰਨੇ ਨੂੰ ਵੀ ਟੱਕਰਾਂਗੇ, ਸਭ ਨੂੰ ਟੱਕਰਾਂਗੇ, ਕੋਈ ਗੱਲ ਨਹੀਂ। ਇਹ ਭੱਜੇ ਕਾਹਤੋਂ ਸੀ ਫਿਰ? ਜਦੋਂ ਭੈਣ ਦੀ ਫੁੱਦੀ ਤੀਹ ਪੈਂਤੀ ਜਾਣੇ ਦੀ ਬੁੰਡ 'ਚ ਦਮ ਹੁੰਦਾ, ਖੜਦੇ ਨਾ ਭੈਣ ਦੀ ਲੰਨ ਇਹਨੇ ਬਦਮਾਸ਼ਾਂ ਦੀ। ਇਹੋ ਜਿਹੇ ਲੌਂਡੇ ਬਦਮਾਸ਼ ਕਾਹਨੂੰ ਭੈਣ ਚੋਦਾ, ਤੂੰ ਕ- ਕੀ ਲੈਣਾ ਇਹਨਾਂ ਚ ਰਹਿ ਕੇ, ਰਹਿਣ ਦੇ ਤੂੰ। ਆਹ ਵੀਡੀਓ ਵੀਡੀਓ ਆ ਗਈ ਮੇਰੇ ਲਵੇ, ਵੀਡੀਓ ਆ ਗਈ ਬਈ।
ਨਾ। ਵੀਡੀਓ ਆ ਗਈ।
ਹਾਂ, ਵੀਡੀਓ ਆ ਗਈ ਮੇਰੇ ਲਵੇ।
ਵੀਡੀਓ ਵੀ ਬਣੀ ਆ। ਉਹ ਚ ਦੇਖ ਲੈ ਫਿਰ ਵੀਡੀਓ ਪਤਾ, ਵੀਡੀਓ ਚ ਪਤਾ ਲੱਗਦਾ ਉਹ।
ਬਣੀਆਂ ਬਣੀਆਂ ਸਭ ਕੁਝ ਬਣਿਆ ਵੀਡੀਓ, ਪਰ ਵੀਡੀਓ 'ਚ ਮੈਂ ਨਹੀਂ ਦੀਂਦਾ। ਜਦੋਂ ਸ- ਇਹਨਾਂ ਦੀ ਬਣੀ ਕੱਲਾ ਕੱਲਾ ਦਿਖਾਉਂ ਫੜ ਫੜ ਕੇ ਵੀ ਆਹ ਤੂੰ ਵੀ ਦੀ ਆਇਆ, ਤੇਰੀ ਮਾਂ ਦੇ ਲੰਨ, ਤੂੰ ਵੀ ਦੀ ਆਇਆ, ਹੁਣ ਤੈਨੂੰ ਉਦੋਂ ਪਤਾ ਨਾਲੇ।
ਬਹੁਤ ਲੋਕ ਇਹ ਵੀ ਕਹਿੰਦੇ ਆ ਵੀ ਰੁਪਿੰਦਰ ਕੁਮਾਰ ਉਰਫ ਸ਼ੈਲੀ ਨੂੰ ਯੂਥ ਅਕਾਲੀ ਦਲ ਦਾ ਵੀ ਪ੍ਰਧਾਨ ਲਾਇਆ ਗਿਆ ਸੀਗਾ, ਵੀ ਇਹ ਪੋਲੀਟਿਕਸ ਵੱਲ ਵੀ ਜਾ ਰਿਹਾ ਸੀਗਾ, ਕਿਉਂਕਿ ਮੈਂ ਕੋਈ ਵੀ ਵੀਡੀਓ ਨਾਲ ਅਟੈਚ ਕਰੂੰਗਾ ਵੀ ਇਸ ਕੇਸ ਦੇ ਪਿੱਛੇ ਸਿਆਸਤ ਵੀ ਹੋਈ ਆ, ਵੀ ਚੜ੍ਹਦੀ ਵਰੇਸ ਉਮਰ ਦੇ ਮੁੰਡੇ ਸੀਗੇ, ਵੀ ਕੱਲ ਨੂੰ ਕੋਈ ਮੈਂਬਰੀ ਸਰਪੰਚੀ ਦੇ ਵਿੱਚ ਕੋਈ ਪੰਗਾ ਲਵੇ ਤਾਂ ਵੀ ਇਹਦਾ ਪਹਿਲਾਂ ਹੀ, ਕਿਉਂਕਿ ਜਿਵੇਂ ਮੈਂ ਅਕਸਰ ਕਈ ਵੀਡੀਓ ਦੇ ਵਿੱਚ ਕਹਿਣਾ ਹੁੰਨਾਗਾ ਵੀ ਜਿਹੜੇ ਪੁਰਾਣੇ ਖੁੰਡ ਆਗੇ ਰਾਜਨੀਤੀ ਉਹਨਾਂ ਦਾ ਕੰਮ ਆਗਾ, ਨਵਿਆਂ ਦੀਆਂ ਤਾਂ ਬਸ ਲਾਸ਼ਾਂ ਤੇ ਰਾਜਨੀਤੀ ਕਰੀ ਜਾਂਦੀ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਸਾਡੇ ਪਿੰਡ ਕਾਲੇਕਿਆਂ ਬਾਰੇ ਵਿਕਾਸ ਬਾਰੇ ਦੱਸਣਾ ਚਾਹੁੰਦੇ ਆ, ਜਿਹੜਾ ਸਾਡੀ ਪਿਛਲੀ ਪੰਚਾਇਤ ਨੇ ਕੀਤਾ ਤੇ ਆਉਣ ਵਾਲੀ ਪੰਚਾਇਤ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਕੀ ਕੀ ਕੁਝ ਕਰਨ ਵਾਲਾ ਭਾਈ, ਕੀ ਕੀ ਕੁਝ ਨਹੀਂ। ਉਹਨਾਂ ਨੂੰ ਵੈਸੇ ਤਾਂ ਦੀਂਦਾ ਹੀ ਆ ਸਾਰਿਆਂ ਨੂੰ। ਤੇ ਬਾਕੀ ਯਾਰ ਰਵੀ ਗੱਲ ਕਰਦਾ ਆਪਣਾ ਭਰਾ।
ਬਾਈ ਅਸੀਂ ਖੜੇ ਕਾਨੇ ਗਏ ਤੋਂ ਕਾਲੇ ਕਾਲੀ ਸੜਕ ਤੇ, ਠੀਕ ਹੈ? ਸਾਨੂੰ ਇੰਨਾ ਟਾਈਮ ਹੋ ਗਿਆ ਦੇਖਦਿਆਂ ਨੂੰ, ਇੱਥੇ ਕਦੇ ਗਾਰਾ, ਮੱਛਰ, ਮੱਛਰ ਨਾਲ ਬਿਮਾਰੀ ਫੈਲਦੀ ਆ, ਠੀਕ ਆ। ਇਹਨਾਂ ਤੋਂ ਇੰਨਾ ਕੁ ਟੋਟਾ ਨਹੀਂ ਬਣਾਇਆ ਗਿਆ ਸੜਕ ਦਾ। ਇਹ ਸੜਕ ਦਿਖਾਈ ਜਾਵੇ ਸਾਰੀ, ਇਧਰੋਂ ਲੈ ਕੇ ਉਧਰ ਤੱਕ ਸਾਰੀ ਸੜਕ ਦਿਖਾਈ ਜਾਵੇ।
ਪਿੰਡ 'ਚ ਥਾਂ ਥਾਂ ਤੇ ਪਾਣੀ ਖੜਾ।
ਪਿੰਡ 'ਚ ਥਾਂ ਥਾਂ ਤੇ ਪਾਣੀ ਖੜਾਗਾ, ਠੀਕ ਹੈ। ਇਹ ਜਿਹੜੀਆਂ ਗ੍ਰਾਂਟਾਂ ਆਈਆਂ ਨੇ ਪੰਚਾਇਤ ਨੂੰ, ਉਹ ਗ੍ਰਾਂਟਾਂ ਲੱਗੀਆਂ ਕਿੱਥੇ ਨੇ, ਸਾਨੂੰ ਐਂ ਤਾਂ ਦੱਸ ਦਿਓ। ਜਿਹੜਾ ਮੇਨ ਕੰਮ ਹੈ ਉਹ ਇਹਨਾਂ ਨੂੰ ਕੀਤਾ ਨਹੀਂ ਗਿਆ। ਉਹ ਤੱਕ ਪਾਣੀ ਖੜਾ, ਇਧਰੋਂ ਉਧਰ ਖੜਾ ਗਾ, ਇਧਰੋਂ ਕਾਨੇ ਵਾਲੀ ਸੜਕ ਤੇ ਖੜਾ, ਠੀਕ ਹੈ। ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ। ਬਾਕੀ ਹੋਰ ਜਿੰਨੀਆਂ ਕਮੀਆਂ ਨੇ, ਮੈਂ ਆਉਣ ਵਾਲੀ ਜਿਹੜੀ ਵੀ ਹੁਣ ਪੰਚਾਇਤ ਚੋਣਾਂ ਹੋਣਗੀਆਂ ਸਰਪੰਚੀ ਦੀਆਂ, ਉਹਨਾਂ ਦੇ ਨੋਟ 'ਚ ਲਿਆਉਣਾ ਚਾਹੁੰਦਾ, ਠੀਕ ਹੈ।
ਜਿਹੜੇ ਜਿਹੜੇ ਉਮੀਦਵਾਰ ਨੇ ਖੜੇ ਹੋਏ।
ਪੁਰਾਣਿਆਂ ਨੇ ਤਾਂ ਜਿਹੜਾ ਕੁਝ ਕਰਨਾ ਸੀ ਰੰਗ ਲਾਤਾ। ਇਦੋਂ ਤਾਂ ਸਾਡੇ ਪਿੰਡ ਦੇ ਜਿਹੜੇ ਕਲੱਬ ਨੇ, ਫੁੱਟਬਾਲ ਕਲੱਬ, ਸਾਰਾ ਕੁਝ ਉਹ ਕਰਾ ਰਹੇ ਨੇ। ਐਦੂ ਵਧੀਆ ਤਾਂ ਉਹੀ ਨੇਗੇ ਜਿਨ੍ਹਾਂ ਨੇ ਉੱਥੇ ਲਾਈਟਾਂ ਲਵਾਤੀਆਂ, ਗਰਾਊਂਡ 'ਚ ਲਾਈਟਾਂ ਲਵਾਤੀਆਂ, ਆਪਣੇ ਖਿਡਾਰੀ ਉੱਥੇ ਖੇਡ ਰਹੇ ਨੇ, ਠੀਕ ਹੈ। ਬਾਕੀ ਤੁਹਾਨੂੰ ਕਮੀਆਂ ਪੇਸ਼ੀਆਂ ਅਸੀਂ ਅੱਗੇ ਦਿਖਾਉਣੇ ਆਗੇ। ਹੁਣ ਦੇਖੋ, ਤੁਹਾਨੂੰ ਪਤਾ ਹੀ ਆ ਹਰ ਸਾਲ ਆਪਣੇ ਪਿੰਡ ਕਾਲੇ ਕੇ।
ਮੈਂ ਉਹ ਵੀਡੀਓ ਵੀ ਲਾਉਂਗਾ ਵੀ ਇਹ ਜਿਹੜਾ ਰਵੀ ਆ ਵੀ ਇਹ ਕੋਈ ਰਾਜਨੀਤੀ ਜਾਂ ਮੂਹਰੇ ਪਿੰਡ ਦੀਆਂ ਸਰਪੰਚੀ ਜਾਂ ਪੰਚਾਇਤੀ ਦੀਆਂ ਚੋਣਾਂ ਆਉਂਦੀਆਂ ਨੇਗੀਆਂ ਵੀ ਉਸ ਦੇ ਵਿੱਚ ਹਿੱਸਾ ਨਾ ਲਵੇ, ਕਿਉਂਕਿ ਬਹੁਤ ਜਿਹੜੀਆਂ ਮੇਰੀਆਂ ਅੱਗੇ ਸਟੋਰੀਆਂ ਤਿਆਰ ਕੀਤੀਆਂ ਨੇ, ਬਹੁਤ ਮੁੰਡੇ ਇਸ ਕੰਮ ਦੇ ਭੇਟ ਵੀ ਚੜੇ ਆਗੇ। ਸੋ ਇਹ ਤਾਂ ਸੀ ਜੀ ਦੋਨੇ ਪੱਖ। ਜਿਹੜੇ ਹੁਣ ਯਾਦਵਿੰਦਰ ਯਾਦੇ ਦੇ ਸਕੇ ਸੰਬੰਧੀ ਸੀ, ਉਹਨਾਂ ਨੇ ਮੈਨੂੰ ਕਾਲ ਭੇਜੀ, ਤੁਸੀਂ ਉਹ ਵੀ ਸੁਣ ਲਈ ਹੋਣੀ ਆ ਵੀ ਯਾਦਵਿੰਦਰ ਉਰਫ ਯਾਦਾ ਫੌਜੀ ਉਸ ਮੁੰਡੇ ਨਾਲ ਗੱਲਾਂ ਕਰਦਾ ਸੀਗਾ। ਉਹ ਮੁੰਡਾ ਉਹਨੂੰ ਦੱਸਦਾ ਸੀਗਾ ਵੀ ਮੈਂ ਅੱਜ ਮੇਰੀ ਲੜਾਈ ਹੋਈ ਆ ਉਹਨਾਂ ਦੀ ਆਬਾਦੀ 'ਚ, ਤੂੰ ਆਪਦੇ ਬੰਦੇ ਪਿੱਛੇ ਹਟਾ ਲਾ। ਹੁਣ ਜਿਹੜੇ ਉਹਨਾਂ ਨੇ ਤੱਥ ਰੱਖੇ ਆ, ਜਿਨ੍ਹਾਂ ਦਾ ਪੁੱਤ ਇਸ ਜਹਾਨ ਤੇ ਨਹੀਂ ਰਿਹਾ, ਉਹ ਕਹਿੰਦੇ ਵੀ ਇਸ ਬੰਦੇ ਨੇ ਐਦਾਂ ਐਦਾਂ ਕਰਕੇ ਆਹ ਆਹ ਕੰਮ ਕੀਤੇ ਆ, ਆਹ ਆਹ ਘਟਨਾਕ੍ਰਮ ਕਰਵਾਏ ਆ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਦਾਂਗਾ, ਜਦੋਂ ਗ੍ਰਿਫਤਾਰੀਆਂ ਹੁੰਦੀਆਂ ਇਸ ਕੇਸ ਦੇ ਵਿੱਚ, ਕਾਫੀ ਬੰਦਿਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ, ਦੋ ਤਿੰਨ ਬੰਦੇ ਵਾਂਟਡ ਇਸ ਕੇਸ ਦੇ ਵਿੱਚ। ਯਾਦਵਿੰਦਰ ਯਾਦਾ ਫੌਜੀ ਚੀਮੇ ਜੇਲ੍ਹ ਦੇ ਵਿੱਚ ਜਾਂਦਾ। ਜਦੋਂ ਜੇਲ੍ਹ ਦੇ ਵਿੱਚ ਜਾਂਦਾ, ਯਾਦਵਿੰਦਰ ਯਾਦੇ ਫੌਜੀ ਦੇ ਜੇਲ੍ਹ 'ਚ ਵੀ ਜਾਨਲੇਵਾ ਹਮਲਾ ਕੀਤਾ ਜਾਂਦਾ ਕਾਲੇ ਧਨੌਲੇ ਵਾਲੇ ਦੇ ਬੰਦਿਆਂ ਵੱਲੋਂ। ਉਹਦਾ ਹਮਲੇ ਦਾ ਕਾਰਨ ਵੀ ਤੁਹਾਨੂੰ ਮੈਂ ਦੱਸ ਦਿੰਦਾ। ਕਹਿੰਦੇ ਜਿਸ ਦਿਨ ਕਾਲੇ ਧਨੌਲੇ ਵਾਲੇ ਦਾ ਐਨਕਾਊਂਟਰ ਹੁੰਦਾ, ਯਾਦਵਿੰਦਰ ਉਰਫ ਯਾਦੇ ਫੌਜੀ ਨੇ ਇੱਕ ਸਟੇਟਸ ਪਾਇਆ ਸੀਗਾ। ਉਸ ਸਟੇਟਸ ਦੇ ਵਿੱਚ ਲਿਖਿਆ ਸੀ ਵੀ ਜੇ ਕਾਲਾ ਮਾਨ ਧਨੌਲਾ ਨਾ ਮਰਦਾ ਇਸ ਐਨਕਾਊਂਟਰ ਦੇ ਵਿੱਚ ਤਾਂ ਮੈਂ ਉਹਨੂੰ ਮਾਰ ਦੇਣਾ ਸੀ। ਸੋ ਉਹੀ ਰੜਕ ਨੂੰ ਲੈ ਕੇ ਕਾਲੇ ਧਨੌਲੇ ਵਾਲੇ ਦੇ ਬੰਦਿਆਂ ਨੇ ਯਾਦਵਿੰਦਰ ਯਾਦੇ ਫੌਜੀ ਤੇ ਹਮਲਾ ਕੀਤਾ। ਉਸ ਤੋਂ ਬਾਅਦ ਉਸ ਦਾ ਚਲਾਨ ਜਿਹੜਾ ਹੈਗਾ ਬਰਨਾਲੇ ਤੋਂ ਸੰਗਰੂਰ ਜੇਲ੍ਹ ਦਾ ਪੈ ਚੁੱਕਿਆ। ਅਕਸਰ ਜਿਵੇਂ ਮੈਂ ਕਹਿਣਾ ਹੁੰਦਾ ਵੀ ਜਿਹੜਾ ਗਲਤ ਕੰਮ ਹੋਊਗਾ, ਗਲਤ ਕੰਮ ਨੇ ਹਮੇਸ਼ਾ ਆਪਾਂ ਨੂੰ ਰਿਜ਼ਲਟ ਦੇਣਾ ਹੀ ਆ। ਕਈ ਵਾਰ ਇਨਸਟੈਂਟ ਦੇ ਦਿੰਦਾ ਹੈਗਾ, ਕਈ ਵਾਰ ਉਹ ਥੋੜੇ ਸਮੇਂ ਬਾਅਦ ਦੇ ਦਿੰਦਾ, ਕਿਉਂਕਿ ਯਾਦਵਿੰਦਰ ਯਾਦੇ ਦਾ ਬੜਾ ਬ੍ਰਾਈਟ ਫਿਊਚਰ ਸੀ, ਜਿਹੜੇ ਫਿਊਚਰ ਨੂੰ ਲੋਕ ਤਰਸਦੇ ਆ। ਕੈਨੇਡਾ ਤੋਂ ਰਿਟਰਨ, ਆਰਮੀ ਫੌਜ ਦੇ ਵਿੱਚੋਂ ਰਿਟਾਇਰਮੈਂਟ ਹੋ ਕੇ ਵਧੀਆ ਚੰਗਾ ਸਰਦਾ ਵਰਦਾ ਘਰ ਸੀ, ਸਭ ਕੁਝ ਠੀਕ ਸੀਗਾ ਜੋ ਇੱਕ ਆਮ ਬੰਦੇ ਨੂੰ ਚਾਹੀਦਾਗਾ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਕਈ ਵਾਰ ਬੰਦੇ ਫੋਕੀ ਮੈਂ ਮੈਂ ਤੇ ਬੱਲੇ ਬੱਲੇ 'ਚ ਵੀ ਰਗੜੇ ਜਾਂਦੇ ਆ। ਸੋ ਕਿਤੇ ਨਾ ਕਿਤੇ ਇਹ ਵੀ ਕਾਰਨ ਇਸ ਗੱਲ ਨਾਲ ਜੁੜਦਾਗਾ, ਕਿਉਂਕਿ ਮੈਂ ਲਗਾਤਾਰ ਛੇ ਦਿਨਾਂ ਤੋਂ ਇਸ ਗੱਲ ਦੇ ਪਿੱਛੇ ਬੜੀ ਡੂੰਘਾਈ ਦੀ ਤਹਿ ਤੱਕ ਜਾ ਕੇ ਮੈਂ ਇਨਕੁਆਇਰੀ ਕੀਤੀ ਹੈ, ਕਿਉਂਕਿ ਬਹੁਤ ਲੋਕਾਂ ਨੂੰ ਇਹ ਗੱਲਾਂ ਮੇਰੀਆਂ ਕੌੜੀਆਂ ਵੀ ਲੱਗੀਆਂ ਹੋਣਗੀਆਂ। ਹੁਣ ਮੈਂ ਤੁਹਾਨੂੰ ਦੱਸ ਦਾਂਗਾ ਵੀ ਇਹਨਾਂ ਤੇ ਧਾਰਾ ਕਿਹੜੀਆਂ-ਕਿਹੜੀਆਂ ਲੱਗੀਆਂ ਨੇਗੀਆਂ। ਹੁਣ ਜੋ ਤੁਸੀਂ ਨਿਊਜ਼ ਪੇਪਰ ਦੇ ਵਿੱਚ ਵੀ ਦੇਖਿਆ ਹੋਣਾਗਾ, ਇਹਨਾਂ ਤੇ ਧਾਰਾ ਲੱਗੀਆਂ ਨੇਗੀਆਂ। ਮੈਂ ਤੁਹਾਨੂੰ ਧਾਰਾ ਦਿਖਾਉਣਾਗਾ ਵੀ ਪੁਲਿਸ ਵੱਲੋਂ ਜੋ ਮਾਮਲਾ ਦਰਜ ਕੀਤਾ ਗਿਆ। ਧਨੌਲਾ ਥਾਣਾ ਦੇ ਅਧੀਨ ਪੈਂਦੇ ਪਿੰਡ ਕਾਲੇਕੇ ਛੋਟੀ ਮਾਤਾ ਰਾਣੀ ਦੇ ਮੰਦਿਰ ਨਜ਼ਦੀਕ ਦੋ ਗੁੱਟਾਂ ਦੀ ਝੜਪ ਹੋਈ, ਜਿਸ ਵਿੱਚ ਇੱਕ ਨੌਜਵਾਨ ਰੁਪਿੰਦਰ ਕੁਮਾਰ ਉਰਫ ਸ਼ੈਲੀ ਦਾ ਗੋਲੀਆਂ ਮਾਰ ਕੇ ਤੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਇੱਕ ਵਿਅਕਤੀ ਜਸਪਾਲ ਸਿੰਘ ਉਰਫ ਬੱਬੂ ਸ਼ਰਮਾ, ਜਿਸ ਦੀ ਮੈਂ ਗੱਲ ਕੀਤੀ ਹੈ, ਜਿਸ ਦੀ ਬਾਂਹ ਤੇ ਗੋਲੀ ਲੱਗੀ ਹੈ ਤੇ ਉਸਨੇ ਹੀ ਬਿਆਨ ਦਿੱਤਾ ਗਾ। ਜਿਸ ਦੇ ਹੱਥ ਵਿੱਚ ਗੋਲੀ ਵੱਜੀ ਹੈ। ਮ੍ਰਿਤਕ ਦੇ ਚਾਚੇ ਹਰਵਿੰਦਰ ਸਿੰਘ ਪੁੱਤਰ ਸਰਜੀਤ ਰਾਮ ਵਾਸੀ ਕਾਲੇਕੇ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋਇਆ। ਪ੍ਰਗਟ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਕਾਲੇਕੇ, ਯਾਦਵਿੰਦਰ ਪੁੱਤਰ ਮੋਦਨ ਸਿੰਘ ਵਾਸੀ ਪਿੰਡ ਫਤਿਹਗੜ੍ਹ ਸੰਨਾ, ਅੰਮ੍ਰਿਤਪਾਲ ਉਰਫ ਮੁੰਨਾ ਸਮੇਤ ਚੌਦਾਂ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ ਆ। ਐਫ ਆਈ ਆਰ ਨੰਬਰ ਬਹੱਤਰ ਆ। ਆਈ ਪੀ ਸੀ ਦੀ ਧਾਰਾ ਦੇ ਅਧੀਨ ਤਿੰਨ ਸੌ ਦੋ ਦਾ ਮੁਕੱਦਮਾ, ਤਿੰਨ ਸੌ ਸੱਤ ਦਾ ਮੁਕੱਦਮਾ, ਤਿੰਨ ਸੌ ਤੇਈ, ਚੌਂਤੀ, ਪੱਚੀ, ਸਤਾਈ ਆਰਮਜ਼ ਐਕਟ ਦੇ ਕੇਸ ਦਰਜ ਹੋਏ ਆ ਜੀ। ਆਮ ਤੁਹਾਨੂੰ ਦੱਸਦਾ ਹੁੰਦਾ, ਲੜਾਈ ਕੋਈ ਬਾਹਲੀਆਂ ਵੱਡੀਆਂ ਲੜਾਈਆਂ ਨਹੀਂ ਹੁੰਦੀਆਂ, ਛੋਟੀਆਂ-ਛੋਟੀਆਂ ਗੱਲਾਂ ਤੋਂ ਲੜਾਈਆਂ ਹੁੰਦੀਆਂ, ਕਿਉਂਕਿ ਬਹੁਤ ਲੜਾਈਆਂ ਤਾਂ ਕਈ ਇਦਾਂ ਦੇ ਲੋਕਾਂ ਦੀਆਂ ਪਾਈਆਂ ਹੋਈਆਂ ਜੋ ਕਹਿੰਦੇ ਆ ਉਹ ਤੇਰੇ ਬਾਰੇ ਕੀ ਕਹਿ ਰਿਹਾ। ਜਿਵੇਂ ਤੁਹਾਨੂੰ ਅਕਸਰ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵੀ ਬਹੁਤ ਮਸਲੇ ਟੇਬਲ ਟਾਕ ਤੇ ਬੈਠ ਕੇ ਵੀ ਹੱਲ ਹੋ ਜਾਂਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਲੋਕ ਅੱਗ ਲਾਇਆ ਡੱਬੂ ਕੰਧ ਤੇ, ਸਮਝੌਤੇ ਕਰਾਉਣ ਦੀ ਬਜਾਏ ਅੱਗ ਹੋਰ ਲਾਉਂਦੇ ਆ। ਕੋਸ਼ਿਸ਼ ਕਰਿਆ ਕਰੋ, ਹਰ ਕੋਈ ਗੱਲਬਾਤ ਹੁੰਦੀ ਹੁੰਦੀ ਆ, ਉਸ ਨੂੰ ਮੋਲਡ ਕਰਕੇ ਆਪ ਫੇਸ ਕਰਿਆ ਕਰੋ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਨਵੇਂ ਦਿਨ ਨਵੀਂ ਕਹਾਣੀ ਜਾਂ ਨਵੀਂ ਕੋਈ ਖਬਰ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਤਦ ਤੱਕ ਲਈ ਧੰਨਵਾਦ। ਇੱਕ ਹੋਰ ਜ਼ਰੂਰੀ ਬੇਨਤੀ, ਸਾਡਾ ਵੀਡੀਓ ਬਣਾਉਣ ਦਾ ਫਰਜ਼ ਹੁੰਦਾ ਕਿਸੇ ਨੂੰ ਫੇਮਸ ਕਰਨਾ ਨਹੀਂ। ਸਾਡਾ ਸਿਰਫ ਇਹ ਫਰਜ਼ ਹੁੰਦਾ ਤੁਹਾਨੂੰ ਕੋਈ ਨਾ ਕੋਈ ਕਹਾਣੀ ਰੂਬਰੂ ਕਰਨ ਦਾ, ਵੀ ਉਸ ਕਹਾਣੀ ਦੇ ਪਿੱਛੇ, ਉਸ ਚਾਰ ਦਿਨਾਂ ਦੀ ਚਮਕ ਦਮਕ ਦੇ ਪਿੱਛੇ ਕਿੰਨੇ ਘਰ ਬਰਬਾਦ ਹੋਏ ਆ, ਵੀ ਤੁਹਾਨੂੰ ਅਸਲੀਅਤ ਦਿਖਾ ਸਕੀਏ, ਕਿਉਂਕਿ ਪੰਜਾਬ ਦੇ ਪੁੱਤਾਂ ਦਾ ਨੁਕਸਾਨ ਹੋ ਰਿਹਾ। ਸੋ ਸਾਡੀ ਮਦਦ ਕਰਿਆ ਕਰੋ, ਨਾ ਕਿ ਸਾਨੂੰ ਮਿਸਗਾਈਡ ਕਰਿਆ ਕਰੋ, ਕਿਉਂਕਿ ਬਹੁਤ ਲੋਕਾਂ ਨੇ ਜਦੋਂ ਸਾਨੂੰ ਇਸ ਫੀਲਡ ਦੇ ਵਿੱਚ ਘੱਟ ਨੌਲੇਜ ਸੀ, ਹੁਣ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪੂਰਨ ਤੌਰ ਤੇ ਇਸ ਫੀਲਡ ਦੇ ਵਿੱਚ ਕਾਮਯਾਬ ਹੋ ਗਏ, ਹਜੇ ਵੀ ਅਸੀਂ ਸਿੱਖ ਰਹੇ ਹਾਂ। ਕੁਝ ਸਾਡੇ ਜੋ ਸੀਨੀਅਰ ਪੱਤਰਕਾਰ ਦੋਸਤ ਨੇਗੇ, ਬਹੁਤ ਲੋਕਾਂ ਨੇ ਸਾਨੂੰ ਮਿਸਗਾਈਡ ਕੀਤਾ, ਆਪਦੀ ਚਮਕ ਦਮਕ ਲਈ, ਪ੍ਰਮੋਸ਼ਨਾਂ ਪਾਉਣ ਲਈ ਸਾਨੂੰ ਫੋਨ ਕੀਤਾ, ਆਪਦੀਆਂ ਖਿਜਾਂ ਲਈ। ਉਦੋਂ ਸਾਨੂੰ ਨਹੀਂ ਨੌਲੇਜ ਸੀ, ਅਸੀਂ ਪਾਈਆਂ ਵੀ। ਅਸੀਂ ਫਿਰ ਕਈ ਵਾਰ ਲੋਕਾਂ ਤੋਂ ਮਾਫੀ ਵੀ ਮੰਗੀ ਆ ਵੀ ਸਾਡੇ ਕਾਰਨ ਕਿਸੇ ਨੂੰ ਕੋਈ ਠੇਸ ਪਹੁੰਚੀ ਹੋਵੇ, ਉਸੇ ਲਈ ਅਸੀਂ ਸਾਡੇ ਅਦਾਰੇ ਵੱਲੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਕਿਉਂਕਿ ਸਾਡਾ ਜਿਹੜਾ ਕੰਮ ਆ ਨਾ ਕਿਸੇ ਨਾਲ ਬਹਿਸ ਬਸਈਆ ਕਰਨਾ, ਨਾ ਕਿਸੇ ਨਾਲ ਲੜਾਈ ਝਗੜਾ ਕਰਨਾ। ਸਾਡਾ ਤਾਂ ਕੰਮ ਆ ਜੋ ਪੰਜਾਬ ਸੰਤਾਪ ਭੋਗ ਰਿਹਾਗਾ, ਆਪਣੇ ਹਰ ਰੋਜ਼ ਦੀ ਤਰ੍ਹਾਂ ਪੰਜਾਬ ਦਾ ਕੋਈ ਪੁੱਤ ਕੋਈ ਐਨਕਾਊਂਟਰ ਦੇ ਵਿੱਚ ਕੋਈ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੁੰਦਾਗਾ, ਵੀ ਉਸ ਚੀਜ਼ ਨੂੰ ਆਪਾਂ ਬੰਦ ਕਰਾਉਣਾਗਾ ਤੇ ਨਵੀਂ ਜਨਰੇਸ਼ਨ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਪਾਉਣੀਆਂ ਵੀ ਚਾਰ ਦਿਨਾਂ ਦੀ ਚਮਕ ਦਮਕ ਕਈ ਪੀੜ੍ਹੀਆਂ ਖਤਮ ਕਰ ਦਿੰਦੀ ਹੈਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਤਦ ਤੱਕ ਲਈ ਧੰਨਵਾਦ।